ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਕੋਲ ਮੋਗਾ ਜ਼ਿਲ੍ਹੇ ਤੋਂ ਆਏ ਹਾਂ, ਜਿੱਥੋਂ ਦੇ ਕਿ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਆਪ ਦੇ ਮੇਅਰ ਨੂੰ ਦਾ ਅਸਤੀਫਾ ਲਿਆ ਗਿਆ ਹੈ, ਪਾਰਟੀ ਤੋਂ ਕੱਢਿਆ ਗਿਆ ਹੈ। ਮਾਮਲਾ ਸੀ ਕਿ ਇੱਕ ਅਫੀਮ ਦੇ ਕੇਸ ਦੇ ਵਿੱਚ ਇੱਕ ਔਰਤ ਨੂੰ ਬਚਾਉਣ ਦਾ। ਵੱਡੀ ਗਿਣਤੀ ਵਿੱਚ ਫੜੇ ਗਏ ਨੋਟ ਵੀ ਗਿਣਦੇ ਹੋਏ ਵੀਡੀਓ ਵਾਇਰਲ ਹੋਈ। ਪੰਜਾਬ ਦੇ ਵਿੱਚ ਮੋਗਾ ਦੇ ਮੇਅਰ ਬਲਜੀਤ ਸਿੰਘ ਚਾਨੀ ਨੂੰ ਵੀਰਵਾਰ ਨੂੰ ਅਚਾਨਕ ਪਾਰਟੀ ਤੋਂ ਨਿਕਾਲ ਦਿੱਤਾ ਗਿਆ ਹੈ। ਚਾਨੀ ਤੋਂ ਮੋਗਾ ਦੇ ਮੇਅਰ ਪਦ ਤੋਂ ਵੀ ਅਸਤੀਫਾ ਲੈ ਲਿਆ ਗਿਆ। ਚਾਨੀ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਬਣਨ ਵਾਲੇ ਪਹਿਲੇ ਮੇਅਰ ਸੀ। ਚਾਨੀ ਨੂੰ ਪਾਰਟੀ ਵਿੱਚੋਂ ਨਿਕਾਲਣ ਦੇ ਪਿੱਛੇ ਡਰੱਗ ਕੇਸ 'ਚ ਇਨਵੋਲਵਮੈਂਟ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਸਰਕਾਰ ਦੇ ਸੋਰਸਸ ਮੁਤਾਬਕ ਮੇਅਰ ਨੇ ਸਾਢੇ ਚਾਰ ਸੌ ਗ੍ਰਾਮ ਅਫੀਮ ਕੇਸ 'ਚ ਫਸੀ ਇੱਕ ਮਹਿਲਾ ਨੂੰ ਬਚਾਉਣ ਦੇ ਐਵਜ਼ ਦੇ ਵਿੱਚ ਰੁਪਈਏ ਲਿੱਤੇ ਸੀ। ਹਾਲਾਂਕਿ ਗ੍ਰਿਫ ਮਹਿਲਾ ਦੀ ਗ੍ਰਿਫਤਾਰੀ ਹੋ ਗਈ ਤੇ ਸਾਰੀ ਪੋਲ ਖੁੱਲ ਗਈ। ਉਸਨੇ ਰੁਪਏ ਗਿਣਦੇ ਹੋਏ ਫੋਟੋ ਵਾਇਰਲ ਕਰਦੇ ਹੋਏ ਵੀ ਦਾਅਵਾ ਕੀਤਾ ਕਿ ਮੇਅਰ ਬਲਜੀਤ ਸਿੰਘ ਚਾਨੀ, ਜਿਸ ਦੇ ਬਾਅਦ ਮੇਅਰ ਪਾਰਟੀ ਲੈਵਲ ਤੇ ਕਾਰਵਾਈ ਕੀਤੀ ਗਈ ਹੈ। ਐਫ ਆਈ ਆਰ ਦਰਜ ਕਰਨ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਵੱਡੀ ਖਬਰ ਕਿ ਆਪ ਨੇ ਯਾਨੀ ਗਲਤ ਗਤੀਵਿਧੀਆਂ ਦੇ ਵਿੱਚ ਜ਼ਿੰਮੇਵਾਰ ਠਹਿਰਾਉਂਦੇ ਕਾਰਵਾਈ ਤਰਕ ਦਿੱਤੀ ਹੈ। ਉੱਥੇ ਹੀ ਮੇਅਰ ਚੰਨੀ ਇਸ ਮੁੱਦੇ ਤੇ ਮੀਡੀਆ ਨੂੰ ਕੁਝ ਖੁੱਲ੍ਹ ਕੇ ਨਹੀਂ ਦੱਸ ਰਹੇ।